दोस्तों, पटियाला में आज जो मौसम है बहुत सुहावना मौसम है और मैं इस समय त्रिपड़ी टाउन पटियाला से Rajesh sharma Basant ritu यूट्यूब चैनल से सभी दर्शकों के से मैं एक बार फिर जुड़ा हूं। दर्शकों, आज हमारी जो त्रिपड़ी है, जो त्रिपड़ी टाउन पटियाला है, पटियाला शहर का दिल है। जो त्रिपड़ी को दिल इसलिए बोला जा रहा है क्योंकि त्रिपड़ी बहुत खूबसूरत बाज़ार है और यहाँ दुकानें बहुत तरह की दुकानें हैं, लोग बहुत दुकानदार अच्छे हैं, मिलकर काम करने वाले हैं। आज सभी दुकानदार भाइयों ने आज पर्यावरण वन महोत्सव का जो प्रोग्राम रखा, उसमें मैं Rajesh sharma Basant ritu यूट्यूब चैनल से और बसंत रितु यूथ क्लब तृपड़ी पटियाला की तरफ से सबका स्वागत करता हूं और धन्यवाद भी करता हूं कि उन्होंने एक महान काम आज शुरू किया है त्रिपड़ी में पौधे लगाने का। और ये पौधे लगाने के लिए जो जंगलों की सेवा है, जो लोहे के जंगले हैं, वो बसंत ऋतु क्लब की तरफ से ये भेंट किए गए हैं। दोस्तों, आओ बात भी करते हैं इनसे। आज मौसम सुहाना है और हमारे जो दुकानदार भाई है बहुत मीठी मीठी मिठास भरी बातें करना करते हैं, उनसे आज पर्यावरण के बारे में बात करते हैं। पहले हम माँ शक्ति से बात करेंगे, महिला शक्ति से बात करेंगे कि उनके मन में क्या विचार है पौधों को लेकर, वो किस तरह सोचती हैं कि वातावरण को बचाने के लिए हम सभी गृहिणियों को आगे आना चाहिए और काम वातावरण को बचाने के लिए अधिक पौधे लगाने चाहिए। आओ बात करते हैं। हाँ जी, क्या नाम है आपका?
सीता देवी है जी।
शिखा देवी जी, जो आज त्रिपड़ी बाज़ार में, जो कि पटियाला का त्रिपड़ी दिल है, और यहाँ दुकानदारों ने दिल दिखाते हुए बहुत अच्छा काम वन महोत्सव पौधे नीम का पौधा लगाया है और एक दूसरों के लिए एक बहुत उदाहरण दी है कि आओ वातावरण को बचाने के लिए अधिक से अधिक पौधे लगाएं। पौधे लगाने के बारे में आप क्या विचार रखते हैं?
बहुत अच्छी बात है जी।
पौधे लगाने चाहिए ना, क्योंकि वातावरण दूषित हो रहा है और मौसम बदल रहे हैं।
बहुत अच्छी बात है।
मौसम देखो कितनी गर्मी पड़ी है, कितनी गर्मी पड़ी है।
बहुत पड़ी है जी, बहुत।
उसका कारण ये है कि पौधे नहीं है, वातावरण बिगड़ा हुआ है। बहुत बहुत धन्यवाद आपका। पौधे लगाओ वातावरण बचाओ, पौधे लगाओ, पौधे लगाओ, पौधे लगाओ, लगाओ लगाओ, शाबाश बच्चे, लगाओ लगाओ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਗੁਰਮੀਤ ਸਿੰਘ, ਸੈਕਟਰੀ ਮਾਰਕੀਟ ਕਮੇਟੀ ਲਾਲੜੀ। ਅੱਜ ਮੈਡਮ ਮੁੱਖ ਅਧਿਆਪਕਾ ਪ੍ਰਿੰਸੀਪਲ ਸਰਕਾਰੀ ਹਾਈ ਸਕੂਲ ਫੂਲਪੁਰ ਦੀ ਮੈਡਮ ਅਨੀਤਾ ਗਰਗ ਜੀ ਦੀ ਰਹਿਨ ਰਹਿਨਮਾਈ ਹੇਠ ਅੱਜ ਅਸੀਂ ਸਕੂਲ 'ਚ ਪੌਦੇ ਲਾਉਣ ਦਾ ਜੋ ਪ੍ਰੋਗਰਾਮ ਲਿਖਿਆ ਹੈਗਾ, ਇਹ ਪ੍ਰੋਗਰਾਮ ਸਾਡੇ ਬਸੰਤ ਰਿਤੂ ਕਲੱਬ ਦੇ ਕਨਵੀਨਰ ਸ੍ਰੀ Rajesh sharma ਜੀ ਦੀ ਮਦਦ ਸਦਕਾ ਅਤੇ ਉਹਨਾਂ ਵੱਲੋਂ ਕੀਤੇ ਮੋਟੀਵੇਟ ਦੁਆਰਾ ਅਸੀਂ ਹਰ ਸਾਲ ਹੀ ਇਹ ਪੌਦੇ ਪਿੰਡਾਂ 'ਚ ਜਿੱਥੇ ਕਿਤੇ ਖਾਲੀ ਜਗ੍ਹਾ ਹੁੰਦੀ ਹੈ ਜਾਂ ਸਕੂਲ, ਗੁਰਦੁਆਰਾ, ਉੱਥੇ ਅਸੀਂ ਲਗਾਉਂਦੇ ਹਾਂ ਅਤੇ ਇਹ ਬੱਚਿਆਂ ਨੂੰ ਵੀ ਇਹੀ ਮੋਟੀਵੇਟ ਕਰਦੇ ਆ ਵੀ ਸਾਡੇ ਹਰ ਇੱਕ ਇਨਸਾਨ ਪੰਜ ਪੰਜ ਬੂਟੇ ਜਿਹੜਾ ਹੈਗਾ ਜ਼ਰੂਰ ਲਗਾਵੇ ਤੇ ਜਿਹੜਾ ਰੁੱਖ ਹੈਗਾ ਉਹ ਆਪਾਂ ਨੂੰ ਸਾਰੀ ਉਮਰ ਵਾਸਤੇ ਸੁੱਖ ਦਿੰਦਾ ਹੈ। ਇੱਕ ਰੁੱਖ ਸੌ ਸੁੱਖ ਦਾ ਸੁਨੇਹਾ ਲੈ ਕੇ ਅਸੀਂ ਤੁਹਾਡੇ ਕੋਲ ਆਏ ਆ ਤੇ ਇਸ ਦੀ ਸਾਂਭ ਸੰਭਾਲ ਵੀ ਹਰ ਇੱਕ ਨੇ ਕਰਨੀ ਹੈ। ਤੇ ਇਸ ਸਾਲ ਆਪਾਂ ਵੇਖਿਆ ਪਿਛਲੇ ਦੋ ਤਿੰਨ ਮਹੀਨਿਆਂ 'ਚ ਇੰਨੀ ਗਰਮੀ ਪਈ ਹੈ ਕਿ ਗਰਮੀ ਦੇ ਮੱਦੇਨਜ਼ਰ ਸਾਨੂੰ ਕੁਦਰਤ ਨੇ ਦਿਖਾਤਾ ਅੱਗੇ ਸ਼ੀਸ਼ਾ ਵੀ ਤੁਸੀਂ ਜੇਕਰ ਰੁੱਖ ਲਾਓਗੇ ਤਾਂ ਅਸੀਂ ਬਚਾਂਗੇ। ਦੂਜੇ ਆਪਾਂ ਆਪਣੇ ਬੱਚੇ ਸਕੂਲ ਭੇਜਦੇ ਆ ਇੱਕ ਬੈਗ ਲੱਦ ਕੇ, ਤੇ ਜੇਕਰ ਅਸੀਂ ਚਾਹੁੰਦੇ ਹਾਂ ਵੀ ਉਹ ਇਕੱਲਾ ਬੈਗ ਹੀ ਰਹੇ ਕਿਤਾਬਾਂ ਦਾ, ਸਾਡੇ ਪਿੱਠ ਦੇ ਪਿੱਛੇ ਗੈਸ ਦਾ ਜਿਹੜਾ ਆਕਸੀਜਨ ਸਿਲੰਡਰ ਨਾ ਲੱਗਿਆ ਹੋਵੇ ਤੇ ਅਸੀਂ ਆਪਣੇ ਬੱਚਿਆਂ ਨੂੰ ਬਚਾ ਸਕੀਏ। ਇਸ ਕਰਕੇ ਮੇਰੀ ਤਾਂ ਬੇਨਤੀ ਹੈ ਵੀ ਹਰ ਇੱਕ ਪੰਜ ਪੰਜ ਬੂਟੇ ਦਾ ਆਪਣਾ ਸੰਕਲਪ ਲੈ ਕੇ ਚੱਲੇ ਵੀ ਅਸੀਂ ਪੰਜ ਬੂਟੇ ਪਾਲਣੇ ਵੀ ਹੈ, ਲਾਣੇ ਵੀ ਹੈ ਤੇ ਆਪਣੇ ਬੱਚਿਆਂ ਦੀ ਜ਼ਿੰਦਗੀ ਬਚਾਉਣੀ ਹੈ। ਬਹੁਤ ਬਹੁਤ ਧੰਨਵਾਦ ਸਾਰੇ ਮੈਨੂੰ, ਸਤਿ ਸ਼੍ਰੀ ਅਕਾਲ।
ਆਓ ਆਪਾਂ ਗੱਲ ਕਰਦੇ ਹਾਂ ਵਿਕਰਮਜੀਤ ਸਿੰਘ ਜੀ ਨਾਲ, ਜਿਹੜੇ ਕਿ ਇਸ ਪਾਵਰ ਕਲੋਨੀ ਦੇ ਅੰਦਰ ਇਹ ਸਾਰੇ ਪੌਦਿਆਂ ਦੀ ਦੇਖ ਰੇਖ ਕਰਦੇ ਨੇ, ਪਾਣੀ ਲਗਾਉਂਦੇ ਨੇ, ਬੂਟਿਆਂ ਨੂੰ ਪੂਰਾ ਦੇਖਦੇ ਨੇ। ਤਾਂ ਹੀ ਇਹ ਅੱਜ ਮੈਨੂੰ ਲੱਗਦਾ ਵਿਕਰਮਜੀਤ ਸਿੰਘ ਜੀ ਵਰਗੇ ਜਿੰਨੇ ਵੀ ਇੱਥੇ ਇੰਪਲਾਈ ਨੇ, ਉਹਨਾਂ ਦੀ ਬਦੌਲਤ ਤੇ ਅੱਜ ਪਾਵਰ ਕਲੋਨੀ ਹਰੀ ਭਰੀ ਹੈ। ਆਓ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਵਿਕਰਮ ਜੀ, ਜਰਾ ਮੇਰੇ ਨਾਲ ਵੀ ਮਿੱਠੀ ਮਿੱਠੀ ਜੀ ਗੱਲ ਕਰ ਲਓ।
ਹਾਂਜੀ ਹਾਂਜੀ, ਕਰੋ ਜੀ।
ਹਾਂ, ਮੇਰੇ ਵੱਲ ਚਿਹਰਾ ਤਾਂ ਦਿਖਾਓ ਨਾ ਮਾੜਾ ਜਿਹਾ।
ਹਾਂਜੀ ਹਾਂਜੀ।
ਇਹ ਤੁਸੀਂ ਇਹ ਜਿਹੜੇ ਪੌਦਾ ਤੁਸੀਂ ਲਗਾ ਰਹੇ ਹੋ, ਮੈਨੂੰ ਪਤਾ ਲੱਗਿਆ ਕਿ ਤੁਸੀਂ ਪੌਦਿਆਂ ਨਾਲ ਬਹੁਤ ਪ੍ਰੇਮ ਕਰਦੇ ਹੋ, ਤੁਸੀਂ ਵਾਤਾਵਰਨ ਪ੍ਰੇਮੀ ਹੋ।
ਹਾਂਜੀ ਹਾਂਜੀ।
ਤੁਸੀਂ ਇਸ ਕਲੋਨੀ ਦੇ ਹਰ ਪੌਦੇ ਨੂੰ ਤੁਸੀਂ ਜਾਣਦੇ ਹੋ ਕਿਆ?
ਹਾਂ ਜੀ ਹਾਂ।
ਤਕਰੀਬਨ ਜਾਣਦੇ ਹੋ?
ਹਾਂਜੀ।
ਅੱਛਾ, ਕਿਉਂਕਿ ਤੁਸੀਂ ਉਹਨੂੰ ਗੋਡੀ ਕਰਦੇ ਹੋ, ਪਾਣੀ ਲਾਉਂਦੇ ਹੋ, ਤਾਂ ਤੁਹਾਡੀ ਉਹਨਾਂ ਨਾਲ ਦੋਸਤੀ ਰੁੱਖਾਂ ਨਾਲ ਹੋਈ ਹੋਈ ਹੈ।
ਹਾਂ ਜੀ ਹਾਂ।
ਥੋੜ੍ਹਾ ਥੋੜ੍ਹਾ ਚਿਹਰਾ ਮੇਰੇ ਨਾਲ ਵੀ ਦਿਖਾਓ ਨਾ, ਤੁਹਾਨੂੰ ਮੇਰੇ ਦਰਸ਼ਕ ਵੀ ਦੇਖਣਾ ਚਾਹੁੰਦੇ ਨੇ।
ਹਾਂ ਜੀ ਹਾਂ।
ਇੱਕ ਮਿੰਟ ਰੁਕ ਜਾਓ ਜਰਾ। ਹਾਂ, ਹੁਣ ਗੱਲ ਕਰੋ ਮੇਰੇ ਨਾਲ।
ਰੁੱਖਾਂ ਨਾਲ ਹੀ ਪਿਆਰ ਹੈ ਜੀ। ਹਾਂਜੀ ਹਾਂਜੀ।
ਅੱਛਾ, ਰੁੱਖਾਂ ਨਾਲ ਪਿਆਰ ਹੈ।
ਹਾਂਜੀ ਹਾਂਜੀ।
ਇੱਕ ਮਿੰਟ ਮੇਰੇ ਨਾਲ ਉੱਤੇ ਸਾਡੇ ਨਾਲ ਵੀ ਪਿਆਰ ਕਰ ਲਓ, ਅੱਖ ਨਾਲ ਅੱਖ ਮਿਲਾ ਕੇ। ਅੱਖ ਨਾਲ ਅੱਖ ਨਹੀਂ ਮਿਲਦੀ ਤਾਂ ਪਿਆਰ ਕਾਹਦਾ ਹੋਊਗਾ ਫਿਰ? ਇੱਧਰ ਕਰੋ ਜ਼ਰਾ, ਰੁਕ ਜਾਓ, ਦੋ ਮਿੰਟ ਰੁਕ ਜਾਓ।
ਹਾਂਜੀ ਹਾਂਜੀ।
ਕਿਉਂ ਜਸਵੀਰ ਜੀ, ਮੈਂ ਗੱਲ ਸਹੀ ਕਹਿ ਰਿਹਾ ਜੀ?
ਹਾਂ ਜੀ ਹਾਂ, ਇਹਨਾਂ ਦੀ ਗੱਲ ਸੁਣੋ ਸ਼ਰਮਾ ਜੀ ਦੀ
ਜਦ ਅੱਖ ਨਾਲ ਅੱਖ ਮਿਲੂਗੀ ਤਾਂ ਹੀ ਪਿਆਰ ਹੋਊਗਾ।
ਹਾਂਜੀ ਹਾਂਜੀ।
ਅੱਛਾ, ਤੁਸੀਂ ਇਹ ਦੱਸੋ, ਤੁਸੀਂ ਇੱਥੇ ਕਲੋਨੀ ਦੇ ਅੰਦਰ ਕਿੰਨੇ ਸਾਲਾਂ ਤੋਂ ਇਹ ਸਰਵਿਸ ਕਰ ਰਹੇ ਹੋ?
ਮੈਨੂੰ ਹੋ ਗਏ ਅਠਾਰਾਂ ਸਾਲ ਜੀ।
ਅਠਾਰਾਂ ਸਾਲ ਤੋਂ ਤੁਸੀਂ ਇਹ ਪੌਦਿਆਂ ਦੀ ਸੇਵਾ ਕਰ ਰਹੇ ਹੋ।
ਹਾਂਜੀ ਹਾਂਜੀ।
ਔਰ ਮਨ ਕਿਵੇਂ ਦਾ ਲੱਗਦਾ ਪੌਦਿਆਂ ਦੀ ਜਦ ਸੇਵਾ ਕਰਦੇ ਹੋ?
ਆਨੰਦ ਆ ਜਾਂਦਾ ਜੀ।
ਆਨੰਦ ਆ ਜਾਂਦਾ?
ਹਾਂਜੀ ਹਾਂਜੀ।
ਅੱਛਾ, ਕੋਈ ਉਹ ਕਹਿੰਦਾ ਨਾ ਸ਼ਿਵ ਕੁਮਾਰ, ਕੁਝ ਬੂਟੇ ਮੈਨੂੰ ਲੱਗਦੇ ਮੇਰੇ ਪਿਓ ਵਰਗੇ, ਕੁਝ ਮਾਪਿਆਂ ਵਰਗੇ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਉਵੇਂ ਦੀ ਫੀਲਿੰਗ ਆਉਂਦੀ ਹੈ?
ਆਉਂਦੀ ਹੈ ਪੂਰੀ ਜੀ।
ਅੱਛਾ, ਤੁਸੀਂ ਆ ਜਿਹੜੇ ਹੁਣ ਆਪਾਂ ਨੇ ਪੰਜਾਹ ਅੱਜ ਬੂਟੇ ਲਾਏ ਹੈ, ਇਹ ਤੁਹਾਡੀ ਜ਼ਿੰਮੇਵਾਰੀ ਹੈ।
ਹਾਂਜੀ ਹਾਂਜੀ।
ਤੁਸੀਂ ਪਾਣੀ ਵੀ ਲਾਉਣਾ ਹੈ, ਇਹਨਾਂ ਨੂੰ ਗੋਡੀ ਵੀ ਕਰਨੀ ਹੈ, ਇਹਨਾਂ ਨੂੰ ਬਚਾਉਣਾ ਵੀ ਹੈ।
ਠੀਕ ਹੈ ਸਰ।
ਤੁਸੀਂ ਕੁਝ ਹੋਰ ਕਹਿਣਾ ਚਾਹੋਗੇ?
ਬਸ ਜੀ ਬਸ।
ਨਾ ਕੋਈ ਮਨ ਦੀ ਗੱਲ ਕਰ ਲਓ ਸਾਂਝ।
ਨਹੀਂ ਜੀ ਨਹੀਂ, ਬਸ ਜੀ ਸਰ।
ਨਹੀਂ ਹੈ, ਮੈਨੂੰ ਪਤਾ ਲੱਗਦੀ ਹੈ ਗੱਲ 'ਚ, ਉਹ ਲੱਗਦੀ ਹੈ ਜੀ।
ਨਹੀਂ ਜੀ ਨਹੀਂ ਸਰ। ਨਹੀਂ ਜੀ ਨਹੀਂ।
Thank you, thank you, thank you. ਦੋਸਤੋ, ਮੈਂ ਇਸ ਵੇਲੇ ਤ੍ਰਿਪੜੀ ਵਿੱਚ ਖੜਾ ਹਾਂ ਔਰ ਉਸ ਚੌਂਕ 'ਚ ਖੜਾ ਜਿੱਥੇ ਮੇਰੀਆਂ ਬਹੁਤ ਯਾਦਾਂ ਨੇ। ਪਹਿਲਾਂ ਕਿਸੇ ਸਮੇਂ ਸਾਡੀ ਦੁਕਾਨ ਹੋਇਆ ਕਰਦੀ ਸੀ ਔਰ ਮੇਰੇ ਯਾਰ ਦੋਸਤ ਮਿੱਤਰ ਇਹ ਸਾਹਮਣੇ ਚੌਂਕ 'ਚ ਆਇਆ ਕਰਦੇ ਸੀ। ਬਹੁਤ ਮੇਰੇ ਪਿਆਰੇ ਪਿਆਰੇ ਮਿੱਤਰਾਂ ਦੀ ਮੈਨੂੰ ਅੱਜ ਵੀ ਯਾਦ ਆਉਂਦੀ ਹੈ, ਮੈਨੂੰ ਦਿਖਦੇ ਨੇ ਉਹ ਆਉਂਦੇ ਜਾਂਦੇ। ਪਰ ਦੋਸਤੋ, ਉਹਨਾਂ ਦੀ ਯਾਦ ਨੂੰ ਨਾਲ ਲੈ ਕੇ, ਉਹਨਾਂ ਦਾ ਪਿਆਰ ਨੂੰ ਨਾਲ ਲੈ ਕੇ ਅੱਜ ਮੈਂ ਤ੍ਰਿਪੜੀ ਵਿਖੇ ਇਹ ਪੌਦਾ ਨਿੰਮ ਦਾ ਪੰਜ ਫੁੱਟ ਦਾ ਪੌਦਾ ਹੈ ਜਿਹੜਾ ਅਸੀਂ ਲਗਾ ਰਹੇ ਹਾਂ। ਔਰ ਆਉਣ ਵਾਲੇ ਸਮੇਂ ਵਿੱਚ ਔਰ ਜਿਹੜਾ ਥੋੜ੍ਹੇ ਦਿਨਾਂ 'ਚ ਤੁਸੀਂ ਦੇਖੋਗੇ ਕਿ ਇੱਕ
ਚਲੋ ਚਲੋ ਕਰੋ ਬੋਲੇ।
ਤੁਸੀਂ ਦੇਖੋਗੇ ਕਿ ਥੋੜ੍ਹੇ ਜਿਹੇ ਸਮੇਂ ਬਾਅਦ, ਇੱਕ ਹਫ਼ਤੇ ਬਾਅਦ ਇੱਥੇ ਅਸੀਂ ਤ੍ਰਿਪੜੀ ਦੇ ਡਿਵਾਈਡਰ ਵਿੱਚ ਸੱਤਰ ਹਜ਼ਾਰ ਰੁਪਇਆ ਖਰਚ ਕੇ ਲੋਹੇ ਦੇ ਇਸ ਤਰ੍ਹਾਂ ਦੇ ਜੰਗਲੇ ਬਣਾ ਕੇ ਅਸੀਂ ਪੌਦੇ ਲਗਾ ਰਹੇ ਹਾਂ ਤਾਂ ਕਿ ਤ੍ਰਿਪੜੀ ਨੂੰ ਅਸੀਂ ਹਰਾ ਭਰਾ ਕਰ ਸਕੀਏ। ਔਰ ਮੈਂ ਨਾਮਾ ਜੀ ਦਾ ਬਹੁਤ ਬਹੁਤ ਆਪਣੇ ਹਿਰਦੇ ਤੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਇਹ ਪੌਦਾ ਜਿਹੜਾ ਕਿ ਪੰਜ ਫੁੱਟ ਦਾ, ਉਹਨਾਂ ਦੀ ਇੱਛਾ ਸੀ ਕਿ ਮੈਂ ਪੰਜ ਫੁੱਟ ਦਾ ਨਿੰਮ ਲਾਉਣਾ। ਮੈਂ ਸਪੈਸ਼ਲ ਕੱਲ੍ਹ ਨਿੰਮ ਲੈ ਕੇ ਆਇਆ ਇਹਨਾਂ ਵਾਸਤੇ ਕਿ ਮੈਂ ਕਿਹਾ ਵੀ ਰਾਤ ਕੱਲ੍ਹ ਮੈਨੂੰ ਕਵੇਲਾ ਹੋ ਗਿਆ ਸੀ, ਮੈਂ ਕਿਹਾ ਕਵੇਲੇ ਵੇਲੇ ਅਸੀਂ ਪੌਦਾ ਨਹੀਂ ਲਾਉਣਾ, ਸਵੇਰੇ ਸਵੇਰੇ ਪੌਦਾ ਲਾਵਾਂਗੇ। ਤਾਂ ਅਸੀਂ ਅੱਜ ਸਵੇਰੇ, ਇਹ ਬਹੁਤ ਸੁਹਾਵਣੀ ਸਵੇਰ ਹੈ, ਸੱਜਰੀ ਸਵੇਰ ਹੈ, ਔਰ ਅਸੀਂ ਅੱਜ ਇੱਥੇ ਪੌਦਾ ਦੋਨੋਂ ਭਰਾਵਾਂ ਨੇ ਮਿਲ ਕੇ ਲਾਇਆ। ਔਰ ਮੇਰੀਆਂ ਬਹੁਤ ਇਸ ਜੋ ਇਸ ਚੌਂਕ ਵਿੱਚ ਯਾਦਾਂ ਨੇ, ਮੇਰੇ ਦੋਸਤਾਂ ਦੀਆਂ ਯਾਦਾਂ ਨੇ। ਜਦ ਉਹ ਮੇਰੇ ਦੋਸਤ ਉਹ ਵੀਡੀਓ ਦੇਖਣਗੇ, ਉਹਨਾਂ ਨੂੰ ਵੀ ਖੁਸ਼ੀ ਹੋਏਗੀ ਕਿ ਅਸੀਂ ਉਸ ਚੌਂਕ 'ਚ ਪੌਦਾ ਲਗਾਇਆ ਜਿਸ ਚੌਂਕ 'ਚ ਉਹ ਖੜਿਆ ਕਰਦੇ ਸੀ, ਜਿਸ ਚੌਂਕ 'ਚ ਆਇਆ ਜਾਇਆ ਕਰਦੇ ਸੀ, ਉਹ ਮੇਰੀ ਦੁਕਾਨ ਤੇ ਵੀ ਆਇਆ ਕਰ- ਕਰਦੇ ਸੀ। ਜੈ ਹਿੰਦ ਦੋਸਤੋ। ਮੈਂ Rajesh sharma, ਸੰਸਥਾਪਕ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਵੱਲੋਂ ਇਸ ਵੇਲੇ ਅਸੀਂ ਮਲਟੀਪਰਪਜ਼ ਸੀਨੀਅਰ ਸੈਕੰਡਰੀ ਸਕੂਲ ਵਿਖੇ ਆ, ਜਿਹੜਾ ਕਿ ਪਾਸੀ ਰੋਡ ਅ, ਪਟਿਆਲਾ ਵਿਖੇ ਹੈ। ਔਰ ਅੱਜ ਵਾਤਾਵਰਨ ਦਿਵਸ ਹੈ, ਪਰਿਆਵਰਨ ਦਿਵਸ ਹੈ। ਮੈਂ ਸਾਰੇ ਕੋਚਿਸ ਸਰ ਦਾ ਔਰ ਸਾਰੇ ਬੱਚਿਆਂ ਦਾ, ਸਾਰੇ ਸਪੋਰਟਸਮੈਨ ਦਾ, ਜਿਹੜੇ ਵੀ ਇਸ ਵਾਤਾਵਰਨ ਪ੍ਰੋਗਰਾਮ 'ਚ ਹਿੱਸਾ ਲੈਣ ਆਏ ਨੇ, ਮੈਂ ਉਹਨਾਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਕਿ ਉਹ ਅੱਜ ਦੇਸ਼ ਲਈ, ਸਮਾਜ ਲਈ ਬਹੁਤ ਵੱਡਾ ਕੰਮ ਕਰਨ ਲਈ ਆਏ ਨੇ ਔਰ ਇੱਕ ਮੈਸੇਜ ਲੈ ਕੇ ਜਾਣਗੇ ਕਿ ਆ ਆਓ ਆਪਾਂ ਵਾਤਾਵਰਨ ਨੂੰ ਬਚਾਈਏ, ਕਿਉਂਕਿ ਵਾਤਾਵਰਨ ਵਿਗੜ ਰਿਹਾ ਹੈ ਔਰ ਜੇ ਅਸੀਂ ਵਾਤਾਵਰਨ ਨੂੰ ਨਾ ਸੰਭਾਲਿਆ ਤਾਂ ਇਸ ਦਾ ਨੁਕਸਾਨ ਸਾਡੀਆਂ ਆਉਣ ਵਾਲੀਆਂ ਨਸਲਾਂ ਵੀ ਭੁਗਤਣਗੀਆਂ। ਸੋ ਦੋਸਤੋ, ਵਾਤਾਵਰਨ 'ਚ ਬਹੁਤ ਅ, ਤਬਦੀਲੀ ਹੋ ਰਹੀ ਹੈ, ਵਾਤਾਵਰਨ ਵਿਗੜ ਰਿਹਾ ਹੈ, ਪੰਛੀ ਮਰ ਰਹੇ ਨੇ, ਕਈ ਪ੍ਰਜਾਤੀਆਂ ਪੰਛੀਆਂ ਦੀਆਂ ਖਤਮ ਹੋ ਗਈਆਂ ਨੇ, ਧਰਤੀ 'ਚੋਂ ਪਾਣੀ ਘਟਦਾ ਜਾ ਰਿਹਾ ਹੈ। ਇਹ ਇੱਕ ਵਿਸ਼ਾ ਬਹੁਤ ਹੀ ਗੰਭੀਰ ਵਿਸ਼ਾ ਹੈ। ਸਾਨੂੰ ਸਾਰਿਆਂ ਨੂੰ ਆਪਣੇ ਵਿਚਾਰ ਇਸ ਬਾਰੇ ਸੋਚਣਾ ਚਾਹੀਦਾ ਹੈ ਔਰ ਆਪਣੇ ਲਈ ਵੀ ਔਰ ਦੁਨੀਆ ਲਈ ਵੀ, ਦੇਸ਼ ਲਈ ਵੀ, ਸਮਾਜ ਲਈ, ਹਰ ਪ੍ਰਾਣੀ ਦੇ ਲਈ ਸਾਨੂੰ ਵਾਤਾਵਰਨ ਨੂੰ ਬਚਾਉਣ ਲਈ ਅੱਗੇ ਆਉਣਾ ਚਾਹੀਦਾ ਹੈ ਔਰ ਵੱਧ ਤੋਂ ਵੱਧ ਪੌਦੇ ਲਗਾ ਕੇ ਵਾਤਾਵਰਨ ਨੂੰ ਆਓ ਬਚਾਈਏ। ਔਰ ਮੈਂ ਇਹੀ ਸਾਰਿਆਂ ਨੂੰ ਇੱਕ ਰਿਕੁਐਸਟ ਕਰੂੰਗਾ ਕਿ ਤੁਹਾਡਾ ਬੱਚਿਓ ਜਨਮ ਦਿਨ ਆਵੇ ਤਾਂ ਤੁਸੀਂ ਆਪਣੇ ਜਨਮ ਦਿਨ ਮੌਕੇ ਪੌਦੇ ਲਗਾਓ। ਜਦ ਜਦ ਤੁਸੀਂ ਜਿਹੜਾ ਕੇਕ ਕੱਟਦੇ ਹੋ, ਕੇਕ ਭਾਵੇਂ ਕੱਟੋ, ਪਰ ਤੁਸੀਂ ਆਪਣੇ ਹਰ ਖੁਸ਼ੀ ਦੇ ਮੌਕੇ ਸਾਨੂੰ ਪੌਦੇ ਲਗਾਉਣੇ ਚਾਹੀਦੇ ਨੇ। ਇਹਨਾਂ ਗੱਲਾਂ ਦੇ ਨਾਲ ਮੈਂ ਸਭ ਦਾ ਧੰਨਵਾਦ ਕਰਦਾ ਹਾਂ। ਜੈ ਹਿੰਦ ਦੋਸਤੋ। ਬੋਲੇ ਸੋ ਨਿਹਾਲ। ਲਗਾਓ ਜੀ, ਲਗਾਓ ਪੌਦਾ ਲਗਾਓ, ਤਾੜੀ ਵੀ ਵਜਾ ਦਿਓ ਇੱਕ ਵਾਰੀ ਜ਼ੋਰਦਾਰ। ਦੋਸਤੋ, ਇਹ ਜਿਹੜੀ ਸ਼ਾਮ ਹੈ ਇੱਕ ਯਾਦਗਾਰ ਸ਼ਾਮ ਬਣੀ ਹੈ, ਕਿਉਂਕਿ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਸੰਤ ਰਿਤੂ ਕਲੱਬ ਤ੍ਰਿਪੜੀ ਵੱਲੋਂ ਦੀਪਨਗਰ ਨਿਵਾਸੀਆਂ ਔਰ ਗੁਰਦੁਆਰਾ ਸਾਹਿਬ ਦੀ ਸੰਗਤ ਦੇ ਨਾਲ ਮਿਲ ਕੇ ਅੱਜ ਅਸੀਂ ਪੌਦਾ ਲਗਾਉਣ ਦੀ ਸ਼ੁਰੂਆਤ ਕੀਤੀ ਹੈ। ਮੈਂ ਆਪਣੇ ਦਿਲ ਤੋਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਬਹੁਤ ਬਹੁਤ ਸ਼ੁਕਰੀਆ ਵੀ ਅਦਾ ਕਰਦਾ ਕਿ ਇਹਨਾਂ ਨੂੰ ਬੇਨਤੀ ਵੀ ਕਰਾਂਗਾ, ਇਸ ਮੁਹਿੰਮ ਨੂੰ ਆਪਾਂ ਨੇ ਰੁਕਣ ਨਹੀਂ ਦੇਣਾ। ਅਸੀਂ ਵਾਤਾਵਰਨ ਬਚਾ ਕੇ ਆਉਣ ਵਾਲੀਆਂ ਨਸਲਾਂ ਲਈ ਇਹ ਸੇਵਾ ਕਰਨੀ ਹੈ ਤਾਂ ਕਿ ਅਸੀਂ ਵੱਧ ਤੋਂ ਵੱਧ ਪੌਦੇ ਲਗਾ ਕੇ ਵਾਤਾਵਰਨ ਨੂੰ ਬਚਾ ਸਕੀਏ। ਗੁਰਬਾਣੀ 'ਚ ਵੀ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹਦਾ ਮਤਲਬ ਇਹ ਹੈ ਕਿ ਸਾਨੂੰ ਧਰਤੀ ਦੀ ਵੀ ਧਰਤੀ ਨਾਲ ਵੀ ਪਿਆਰ ਕਰਨਾ। ਜੇ ਧਰਤੀ ਨਾਲ ਅਸੀਂ ਪਿਆਰ ਕਰਾਂਗੇ ਤਾਂ ਅਸੀਂ ਵਧੇਰੇ ਪੌਦੇ ਲਗਾ ਕੇ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਵਾਸਤੇ ਆਪਣਾ ਇਨਸਾਨੀ ਫਰਜ਼ ਵੀ ਅਦਾ ਕਰਾਂਗੇ। ਬੋਲੇ ਸੋ ਨਿਹਾਲ।
ਤੇ ਲਾਲ ਲਾਲ ਚੱਲ ਪਏ। ਠੀਕ ਹੈ। ਦੋਸਤੋ, ਇਹ ਨਿੰਮ ਦਾ ਬੂਟੇ ਲਾ ਕੇ ਅੱਜ ਅਸੀਂ ਤ੍ਰਿਪੜੀ ਵਿੱਚ ਸ਼ੁਰੂਆਤ ਕੀਤੀ ਹੈ ਔਰ ਇਸ ਤਰ੍ਹਾਂ ਦੇ ਲੋਹੇ ਦੇ ਜੰਗਲੇ ਜਿਸ ਤੇ ਬਸੰਤ ਰਿਤੂ ਕਲੱਬ ਤ੍ਰਿਪੜੀ ਪਟਿਆਲਾ ਲਿਖਿਆ ਹੋਏਗਾ। ਅਸੀਂ ਸਾਰੇ ਆਪਣੇ ਦਰਸ਼ਕਾਂ ਨੂੰ ਕਹਾਂਗੇ ਕਿ ਜਿਸ ਦਰਸ਼ਕ ਨੇ ਵੀ ਆਪਣਾ ਇਸ ਤਰ੍ਹਾਂ ਨਾਮ ਲਿਖਾਉਣਾ ਹੋਵੇ ਜੰਗਲੇ ਤੇ, ਉਹ ਸਾਨੂੰ ਆਪਣਾ ਨਾਮ ਦੇ ਸਕਦਾ ਹੈ। Thank you. ਇੱਕ ਮਿੰਟ ਜੀ, ਮੰਮੀ ਨੂੰ ਹਾਲੇ ਥੋੜੀ, ਮੰਮੀ ਕੋਲ ਸ਼ਬਦ ਆਪਣੇ ਦੋ ਚਾਰ ਸੁਣਦੇ ਨੇ। Rajesh sharma Basant ritu YouTube channel ਤੋਂ ਅਤੇ ਸੰਸਥਾਪਕ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ। ਅੱਜ ਅਸੀਂ ਸ਼ਾਮ ਦਾ, ਇਹ ਸ਼ਾਮ ਦਾ ਸਮਾਂ ਹੈ ਔਰ ਬੜੀ ਸੁਹਾਨੀ ਸ਼ਾਮ ਹੈ ਔਰ ਮੇਰੇ ਪਿਆਰੇ ਪਿਆਰੇ ਬਹੁਤ ਅੱਛੇ ਅੱਛੇ ਦੋਸਤ ਜਿਹੜੇ ਕਿ ਵਾਤਾਵਰਨ ਪ੍ਰੇਮੀ ਨੇ, ਜਿਹੜੇ ਕਿ ਦਰਦ ਰੱਖਦੇ ਨੇ ਕਿ ਆਓ ਦੁਨੀਆ ਦੇ ਲੋਕੋ, ਆਪਾਂ ਰੁੱਖ ਲਾਈਏ, ਵਾਤਾਵਰਨ ਬਚਾਈਏ, ਕਿਸੇ ਹੋਰ ਲਈ ਜੀਣ ਦਾ ਜਜ਼ਬਾ ਪੈਦਾ ਕਰੀਏ, ਤਾਂ ਕਿ ਜਿਹੜੇ ਰੁੱਖ ਨੇ ਸਾਡੀਆਂ ਸਾਹਾਂ ਨਾਲ ਜੁੜੇ ਨੇ, ਜੇ ਰੁੱਖ ਹੋਣਗੇ ਤਾਂ ਸਾਡੀਆਂ ਸਾਹਾਂ ਨੇ। ਤਾਂ ਇਹਨਾਂ ਨੇ ਅੱਜ ਵਾਲੀਆ, ਅਮਰਪ੍ਰੀਤ ਵਾਲੀਆ ਜੀ ਨੇ ਔਰ ਉਹਨਾਂ ਦੇ ਉਹਨਾਂ ਦੇ ਮਿਸਿਸ ਨੇ, ਉਹਨਾਂ ਦੇ ਬੇਟੇ ਨੇ ਔਰ ਸਾਰੇ ਸਟਾਫ ਨੇ ਔਰ ਜੇਈ ਸਾਹਿਬ ਜਿਹੜੇ ਹੈੱਡਕੁਆਟਰ ਸਾਹਿਬ ਖੜੇ ਨੇ ਹੈੱਡਕੁਆਟਰ, ਔਰ ਇੰਦਰਜੀਤ ਸ਼ਰਮਾ ਜੀ ਜਿਹੜੇ ਖੜੇ ਨੇ, ਮੈਂ ਸਾਰਿਆਂ ਦਾ ਤਮਾਮ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਬਸੰਤ ਰਿਤੂ ਕਲੱਬ ਨੂੰ ਅੱਜ ਇੱਥੇ ਪੌਦੇ ਲਗਾਉਣ ਦਾ ਜੋ ਮੌਕਾ ਦਿੱਤਾ ਹੈ ਔਰ ਮੈਂ ਆਪਣੇ ਹਿਰਦੇ ਦੀ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ। ਉਹਨਾਂ ਨੂੰ ਬੇਨਤੀ ਵੀ ਕਰੂੰਗਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਡੇਢ ਦੋ ਸੌ ਪੌਦਾ ਇੱਥੇ ਫਲਦਾਰ ਲਗਾਉਣਾ ਚਾਹੁੰਦੇ ਹਾਂ, ਕਿਉਂਕਿ ਫਲਦਾਰ ਪੌਦੇ ਬਹੁਤ ਘੱਟ ਨੇ। ਮੈਂ ਉਹਨਾਂ ਦੇ ਹੱਥ ਜੋੜ ਕੇ ਬੇਨਤੀ ਵੀ ਕਰਾਂਗਾ ਕਿ ਜਲਦੀ ਤੋਂ ਜਲਦੀ ਫਲਦਾਰ ਪੌਦੇ ਲਗਾਉਣ ਦਾ ਇਸ ਤਰ੍ਹਾਂ ਦਾ ਪ੍ਰੋਗਰਾਮ ਬਣਾਉਣ, ਇੱਕ ਵੱਡਾ ਪ੍ਰੋਗਰਾਮ ਕਰੋ ਤਾਂ ਕਿ ਹੋਰਾਂ ਲੋਕਾਂ ਨੂੰ ਜਾਗਰੂਕ, ਲੋਕਾਂ 'ਚ ਜਾਗਰਤੀ ਪੈਦਾ ਹੋਵੇ ਕਿ ਉਹ ਵੀ ਪੌਦੇ ਲਗਾਉਣ। ਲੋਕਾਂ ਨੂੰ ਆਪਣੇ ਜਨਮ ਦਿਨ ਦੇ ਮੌਕੇ, ਆਪਣੇ ਮੈਰਿਜ ਐਨੀਵਰਸਰੀ ਦੇ ਮੌਕੇ, ਆਪਣੇ ਬਜ਼ੁਰਗਾਂ ਦੀ ਯਾਦ ਲਈ ਔਰ ਕੋਈ ਵੀ ਸ਼ੁਭ ਦਿਹਾੜਾ ਆਉਂਦਾ ਹੈ, ਕੋਈ ਧਾਰਮਿਕ ਦਿਹਾੜਾ ਹੈ, ਕਿਸੇ ਦਾ ਕੋਈ ਕੋਈ ਵੀ ਸ਼ੁਭ ਦਿਹਾੜਾ ਹੈ, ਉਸ 'ਤੇ ਪੌਦੇ ਲਗਾਉਣ ਲਈ ਆਪਾਂ ਲੋਕਾਂ ਨੂੰ ਜਾਗਰੂਕ ਕਰੀਏ। ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ ਦੋਸਤੋ। ਥੋੜਾ ਕੈਮਰਾ ਇੱਧਰ ਕਰਿਓ ਫੌਜੀ ਸਾਹਿਬ, ਥੋੜਾ ਅੱਗੇ ਰਹੋ। ਦੋਸਤੋ, ਇਹ ਇੱਥੇ ਤਰਵੇਣੀ, ਇੱਥੇ ਦੋ ਪਿੱਪਲ ਔਰ ਬਰੋਟਾ ਲੱਗਿਆ ਸੀ ਤਾਂ ਅਸੀਂ ਨਿੰਮ ਦਾ ਲਾ ਕੇ ਤਰਵੇਣੀ ਪੂਰੀ ਕੀਤੀ ਹੈ ਔਰ ਮੈਂ ਇੰਦਰਜੀਤ ਸ਼ਰਮਾ ਜੀ ਦਾ, ਵਾਲੀਆ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਤਰਵੇਣੀ ਪੂਰੀ ਕਰਾਉਣ ਲਈ ਮੈਨੂੰ ਉਚੇਚੇ ਤੌਰ ਤੇ ਚੁਣਿਆ ਹੈ ਤੇ ਤਾਂ ਮੈਂ ਇਹ ਪੌਦਾ ਲਗਾ ਰਿਹਾ। ਬਹੁਤ ਬਹੁਤ ਸ਼ੁਕਰੀਆ ਦੋਸਤੋ। ਆਓ ਆਪਾਂ ਜੀਵਨ ਨੂੰ ਸੁਹਾਣਾ ਬਣਾਈਏ, ਪੌਦੇ ਲਗਾਈਏ ਔਰ ਮਿੱਠੀਆਂ ਯਾਦਾਂ ਜੀਵਨ ਦੀਆਂ ਬਣਾਈਏ। ਬਹੁਤ ਬਹੁਤ ਸ਼ੁਕਰੀਆ, thank you. ਇੱਥੋਂ ਪਾਵਰ ਕਲੋਨੀ ਵਿਖੇ ਅੱਜ ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਵੱਲੋਂ ਇਹ ਸ਼ਾਮ ਬੜੀ ਹੀ ਸੁਹਾਨੀ ਸ਼ਾਮ ਹੈ, ਬੜੀ ਖੂਬਸੂਰਤ ਸ਼ਾਮ ਹੈ ਔਰ ਇਸ ਖੂਬਸੂਰਤ ਸ਼ਾਮ ਦੇ ਅੰਦਰ ਬੜੀ ਖੂਬਸੂਰਤ ਰੂਹਾਂ ਇਸ ਅੱਜ ਪਲਾਂਟੇਸ਼ਨ ਵਨ ਮਹੋਤਸਵ ਦਾ ਪ੍ਰੋਗਰਾਮ ਕਰ ਰਹੀਆਂ ਨੇ ਔਰ ਪੌਦਾ ਵਾਲੀਆ ਜੀ ਔਰ ਉਹਨਾਂ ਦੇ ਮਿਸਿਸ ਉਚੇਚੇ ਤੌਰ ਤੇ ਪੌਦਾ ਲਗਾ ਰਹੇ ਨੇ। ਇਹਨਾਂ ਲਈ ਜ਼ੋਰਦਾਰ ਤਾੜੀ ਮਾਰ ਦਿਓ ਜੀ ਇੱਕ ਵਾਰੀ ਫੇਰ।
ਦੋਸਤੋ, ਜੰਗਲ ਵੀ ਮੁੱਕ ਚੱਲੇ ਨੇ, ਰੁੱਖ ਰਹਿ ਗਏ ਟਾਵੇਂ ਟਾਵੇਂ ਨੇ। ਹੁਣ ਸੌਣ ਦੀਆਂ ਝੜੀਆਂ ਲੱਗਣ ਨਾ, ਕੁੜੀਆਂ ਦੇ ਮੁੱਕੇ ਸਾਵੇ ਨੇ। ਖੁਸ਼ਬੂ ਮੁੱਕੀ ਫੁੱਲਾਂ ਚੋਂ, ਗੁਲਦਸਤੇ ਘਰਾਂ 'ਚ ਭਾਵੇਂ ਨੇ। ਧਰਤੀ 'ਚੋਂ ਮੁੱਕਦਾ ਜਾਵੇ ਪਾਣੀ, ਪਰ ਅਸਾਂ ਤਾਂ ਝੋਨੇ ਲਾਉਣੇ ਨੇ। ਹੁਣ ਮੋਰ ਪੈਲਾਂ ਪਾਵਨ ਨਾ, ਜੰਗਲ ਢਲਦੇ ਹੋਏ ਪਰਛਾਵੇਂ ਨੇ, ਜੰਗਲ ਢਲਦੇ ਹੋਏ ਪਰਛਾਵੇਂ ਨੇ। ਦੋਸਤੋ, ਬਹੁਤ ਅੱਛਾ ਲੱਗਦਾ ਹੈ ਜਦ ਅਸੀਂ ਕਿਸੇ ਲਈ ਜੀਣ ਦੀ ਤਮੰਨਾ ਰੱਖਦੇ ਹਾਂ ਔਰ ਦੂਸਰਿਆਂ ਲਈ ਕੋਈ ਕੰਮ ਕਰਦੇ ਹਾਂ। ਇੱਕ ਗਾਣਾ ਚੱਲਦਾ ਨਾ, "मधुबन खुशबू देता है, सागर सावन देता है, जीना उसका जीना है जो औरों को जीवन देता है।" ਲਗਾਓ ਜੀ, ਲਗਾਓ, ਲਗਾਓ ਪਲੀਜ਼। ਫੌਜੀ ਸਾਹਿਬ ਆ, ਇੱਕ ਮਿੰਟ ਜੀ, ਮੈਂ ਵੀ ਤੁਹਾਡੇ ਨਾਲ ਆ ਜਾ। ਇਹ ਪਲ ਮੈਂ ਵੀ ਤਾਂ ਕੈਚ ਕਰ ਲਾਂ ਮਾੜੇ ਜੇ। ਫੌਜੀ ਸਾਹਿਬ, ਥੋੜੀ ਜਿਹੀ ਵੀਡੀਓ ਕਰ। ਦੋਸਤੋ, ਬਸੰਤ ਰਿਤੂ ਯੂਥ ਕਲੱਬ ਤ੍ਰਿਪੜੀ ਪਟਿਆਲਾ ਤੋਂ ਮੈਂ ਰਾਜੇਸ਼ ਸ਼ਰਮਾ ਸਾਰੇ ਦਰਸ਼ਕਾਂ ਨਾਲ ਇੱਕ ਵਾਰ ਫਿਰ ਜੁੜਿਆ ਹਾਂ। ਦਰਸ਼ਕੋ, ਮੈਂ Rajesh sharma Basant ritu YouTube channel ਤੋਂ ਵੀ ਆਪਣੇ ਦਰਸ਼ਕਾਂ ਨਾਲ ਜੁੜਿਆ ਹਾਂ। ਦਰਸ਼ਕੋ, ਇਸ ਵੇਲੇ ਅਸੀਂ ਤ੍ਰਿਪੜੀ 'ਚ ਖੜ੍ਹੇ ਹਾਂ ਔਰ ਮਿੱਠੀ ਮਿੱਠੀ ਬੂੰਦਾਬਾਂਦੀ ਹੋ ਰਹੀ ਹੈ। ਔਰ ਅਸੀਂ ਜਿਹੜਾ ਇੱਕ ਬੜਾ ਬਹੁਤ ਸੁਪਨਾ ਸੀ ਸਾਡਾ ਬੜੇ ਦੇਰ ਦਾ ਕਿ ਇਹ ਜਿਹੜਾ ਡਿਵਾਈਡਰ ਬਣਿਆ ਹੋਇਆ ਟੈਂਕੀ ਤੋਂ ਲੈ ਕੇ ਉਹ ਰਤਨ ਨਗਰ ਦੇ ਮੋੜ ਤੱਕ, ਇੱਥੇ ਅਸੀਂ ਜੰਗਲੇ ਲਾ ਕੇ ਵਧੀਆ ਪਾਮ ਵਰਗੇ ਬੂਟੇ ਲਗਾਉਣੇ ਨੇ ਔਰ ਇਸ ਤ੍ਰਿਪੜੀ ਇਸ ਰੋਡ ਨੂੰ ਪਾਮ ਰੋਡ ਬਣਾਉਣਾ ਹੈ ਔਰ ਬਹੁਤ ਖੂਬਸੂਰਤ ਰੋਡ ਅਸੀਂ ਇਸ ਰੋਡ ਨੂੰ ਬਣਾਵਾਂਗੇ। ਅੱਜ ਅਸੀਂ ਉਹਦੀ ਸ਼ੁਰੂਆਤ ਕਰਤੀ ਹੈ ਦੋਸ- ਦਰਸ਼ਕੋ। ਔਰ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ, ਦੇਖੋ, ਇਹ ਤੀਹ ਟੋਏ ਨੇ ਜਿਸ ਤੇ ਲਗਭਗ ਅੱਸੀ ਪਚਾਸੀ ਹਜ਼ਾਰ ਰੁਪਇਆ ਖਰਚ ਹੋ ਰਿਹਾ ਹੈ। ਇਹ ਇੱਕ ਜਿਹੜਾ ਟੋਇਆ ਸਾਡਾ ਬ- ਬਾਈ ਕਰ ਰਿਹਾ ਹੈ, ਇਹ ਤਿੰਨ ਸੌ ਰੁਪਇਆ ਪਰ ਟੋਇਆ ਦੇ ਹਿਸਾਬ ਨਾਲ ਇਹ ਟੋਇਆ ਹੋ ਰਹੇ ਨੇ, ਕਿਉਂਕਿ ਥੱਲੇ ਸੜਕ ਹੈ। ਸੜਕ ਨੂੰ ਥੋੜ੍ਹਾ ਜਿਹਾ ਤੋੜ ਕੇ ਤਾਂ ਹੀ ਬੂਟੇ ਚੱਲਣਗੇ, ਤਾਂ ਹੀ ਇਹ ਇੰਨੀ ਵੱਡੀ ਮਿਹਨਤ ਕੀਤੀ ਜਾ ਰਹੀ ਹੈ। ਦਰਸ਼ਕੋ, ਤੁਹਾਨੂੰ ਸਾਰੇ ਤ੍ਰਿਪੜੀ ਵਾਸੀਆਂ ਨੂੰ, ਪਟਿਆਲਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬੇਨਤੀ ਹੈ ਕਿ ਤੁਸੀਂ ਇਸ ਪ੍ਰੋਜੈਕਟ 'ਚ ਸਹਿਯੋਗ ਪਾਓ। ਜੰਗਲੇ ਬਣ ਚੁੱਕੇ ਨੇ, ਜਿੰਨਾ ਵੀ ਤੁਸੀਂ ਸਹਿਯੋਗ ਪਾਓਗੇ ਤਾਂ ਉਹ ਤੁਹਾਨੂੰ ਬਹੁਤ ਉਸ ਦਾ ਪੁੰਨ ਲੱਗੇਗਾ, ਕਿਉਂਕਿ ਇਹ ਜਿਹੜੇ ਬੂਟੇ ਲੱਗਣੇ ਨੇ, ਇਹ ਪਰਿਆਵਰਨ ਨੂੰ ਬਚਾਉਣ ਲਈ, ਵਾਤਾਵਰਨ ਨੂੰ ਬਚਾਉਣ ਲਈ, ਆਉਣ ਵਾਲੀਆਂ ਨਸਲਾਂ ਨੂੰ ਅਸੀਂ ਵਾਤਾਵਰਨ, ਸ਼ੁੱਧ ਵਾਤਾਵਰਨ ਦੇਣਾ ਹੈ। ਤਾਂ ਦੋਸਤੋ, ਆਓ ਦੁਨੀਆ ਦੇ ਲੋਕੋ, ਮਾਨਵਤਾ ਲਈ ਕੰਮ ਕਰੀਏ, ਇਨਸਾਨੀਅਤ ਲਈ ਕੰਮ ਕਰੀਏ। ਦੋਸਤੋ, ਮੈਂ Rajesh sharma Basant ritu ਯੂਥ ਕਲੱਬ ਤ੍ਰਿਪੜੀ ਪਟਿਆਲਾ ਤੋਂ। ਇਸ ਵੇਲੇ ਦੋਸਤੋ ਮੈਂ ਤ੍ਰਿਪੜੀ ਵਿਖੇ ਹਾਂ, ਡਿਵਾਈਡਰ ਤੇ ਅਸੀਂ ਬੈਠੇ ਹਾਂ, ਅਸੀਂ ਪੰਜ ਸੱਤ ਮਿੰਟ ਬੈਠੇ ਹਾਂ। ਇਹ ਡਿਵਾਈਡਰ ਤੇ ਅਸੀਂ ਹਰੇ ਭਰੇ ਇਸ ਨੂੰ ਤ੍ਰਿਪੜੀ ਨੂੰ ਕਰਨਾ ਹੈ, ਕਿਉਂਕਿ ਤ੍ਰਿਪੜੀ ਹਰੀ ਭਰੀ ਨਹੀਂ ਹੈ। ਔਰ ਇਹ ਜਿਹੜਾ ਪ੍ਰੋਜੈਕਟ ਹੈ, ਇੱਥੇ ਅਸੀਂ ਤੀਹ ਬੂਟੇ ਲਗਾ ਰਹੇ ਹਾਂ। ਤੀਹ ਬੂਟਿਆਂ ਦੇ ਲਗਭਗ ਇੱਕ ਲੱਖ ਰੁਪਇਆ ਖਰਚ ਹੋ ਰਿਹਾ ਹੈ। ਔਰ ਇਹ ਦੇਖੋ, ਆਹ ਡਰਿਲ ਮਸ਼ੀਨ ਹੈ। ਇਹ ਡਰਿਲ ਮਸ਼ੀਨ ਦੇ ਨਾਲ ਸੜਕ ਨੂੰ ਤੋੜ ਕੇ ਅਸੀਂ ਟੋਏ ਕਰ ਰਹੇ ਹਾਂ ਔਰ ਪੌਦੇ ਲਗਾਉਣ ਦੀ ਸਾਡੀ ਪੂਰੀ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਐਤਵਾਰ ਨੂੰ ਇੱਥੇ ਪੌਦੇ ਲੱਗ ਜਾਣਗੇ। ਮੈਂ ਤ੍ਰਿਪੜੀ ਵਾਸੀਆਂ ਦਾ, ਸ਼ਹਿਰ ਵਾਸੀਆਂ ਦਾ, ਪਟਿਆਲਾ ਵਾਸੀਆਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਣੀ ਨੇਕ ਕਮਾਈ ਵਿੱਚੋਂ ਸਾਡੇ ਕਲੱਬ ਨੂੰ ਸਹਿਯੋਗ ਕੀਤਾ ਹੈ ਔਰ ਇਹ ਪ੍ਰੋਜੈਕਟ ਨੂੰ ਫਤਿਹ ਕਰਨ ਲਈ ਸਾਨੂੰ ਪੂਰਾ ਪੂਰਾ ਸਹਿਯੋਗ ਦੇ ਰਹੇ ਨੇ। ਦੋਸਤੋ, ਬਹੁਤ ਛੇਤੀ ਹੀ ਇਹ ਮੇਰੀ ਤ੍ਰਿਪੜੀ, ਜਿਹੜਾ ਕਿ ਮੇਰਾ ਦਿਲ ਹੈ, ਉਹ ਹਰੀ ਭਰੀ ਹੋ ਜਾਏਗੀ। ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਵੀ ਆਪਣੇ ਜਿੱਥੇ ਵੀ ਤੁਸੀਂ ਰਹਿੰਦੇ ਹੋ, ਜੇ ਤੁਸੀਂ ਬੂਟਾ ਲਗਾਉਣਾ ਹੈ ਤਾਂ ਮੇਰਾ ਨੰਬਰ ਨੋਟ ਕਰ ਲਓ, six two eight three zero seven eight five one six। ਤੁਸੀਂ ਫੋਨ ਕਰ ਸਕਦੇ ਹੋ। ਇਹ ਸਾਡੀ ਟੀਮ ਦੇਖ ਲਓ, ਇਹ ਸਾਰੀ ਟੀਮ ਉੱਥੇ ਪਹੁੰਚੇਗੀ ਔਰ ਤੁਹਾਡਾ ਪੌਦਾ ਲਗਾਏਗੀ, ਫ੍ਰੀ ਆਫ ਕਾਸਟ ਲਗਾਏਗੀ। ਤੁਹਾਨੂੰ ਜੰਗਲਾ ਵੀ ਦੇਵਾਂਗੇ, ਪੌਦਾ ਵੀ ਦੇਵਾਂਗੇ। ਤਾਂ ਦੋਸਤੋ, ਬਹੁਤ ਬਹੁਤ ਸ਼ੁਕਰੀਆ। ਅੱਜ ਅੱਜ ਇਹ ਤ੍ਰਿਪੜੀ, ਕੱਲ੍ਹ ਤੋਂ ਅਸੀਂ ਪ੍ਰੋਜੈਕਟ ਸ਼ੁਰੂ ਕੀਤਾ। ਕੱਲ੍ਹ ਟੋਏ ਹੋ ਗਏ ਸੀ। ਇੱਕ ਟੋਏ ਤੇ ਪੰਜ ਸੌ ਰੁਪਇਆ ਖਰਚ ਹੋ ਰਿਹਾ ਹੈ, ਇੱਕ ਟੋਇਆ ਪੰਜ ਸੌ ਰੁਪਏ ਤੇ ਖਰਚ ਹੋ ਰਿਹਾ ਔਰ ਤੀਹ ਬੂਟਿਆਂ ਤੇ ਲੱਖ ਰੁਪਇਆ ਅਸੀਂ ਬਸੰਤ ਰਿਤੂ ਕਲੱਬ ਵੱਲੋਂ ਖਰਚ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਸ਼ੁਕਰੀਆ ਦੋਸਤੋ, ਇਸੇ ਤਰ੍ਹਾਂ ਮੇਰੇ ਨਾਲ ਜੁੜੇ ਰਹੋ, ਜੁੜੇ ਰਹਿਣਾ ਔਰ ਅਸੀਂ ਆਪਾਂ ਸਮਾਜ ਲਈ ਕੰਮ ਕਰੀਏ, ਲੋਕਾਂ ਲਈ ਕੰਮ ਕਰੀਏ, ਤਾਂ ਹੀ ਅਸੀਂ ਪਰਮਾਤਮਾ ਦੀ ਪ੍ਰਾਪਤੀ ਕਰ ਸਕਦੇ ਹਾਂ। ਜੈ ਹਿੰਦ।